ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਪੰਜ ਐਨੀਮਲ ਲੈ ਕੇ ਆਏ ਆ ਜੀ। ਇੱਕ ਤਾਂ ਵੱਛੀ ਆ ਜੀ, ਇੱਕ ਸੂਈ ਵੀ ਗਾਂ, ਇੱਕ ਤੋਕੜ ਆ ਤੇ ਦੋ ਗੱਭਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਮੋਬਾਈਲ ਨੰਬਰ ਜੀ?
8699077971।
ਠੀਕ ਆ ਬਾਈ, ਇੱਕ ਨੰਬਰ ਤੋਂ ਜਰਸੀ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਦੂਜਾ ਸੂਈ ਆ।
ਕਦੋਂ ਸੂਈ ਹੈ ਜੀ?
ਸੂਈ ਬਾਈ ਮੰਨ ਕੇ ਚਲੋ ਵੀ 4 ਵਜੇ ਸੂਈ ਆ ਸਵੇਰੇ, ਜੇਰ ਜੂਰ ਜਮਾ ਡਨ ਪਈ ਆ।
ਠੀਕ ਹੈ। ਬੱਚਾ ਕੀ ਦਿੱਤਾ ਜੀ?
ਵੱਛੀ ਆ ਬਾਈ।
ਮਗਰ ਵੱਛੀ ਬੜੀ ਚੰਗੀ ਹੈ ਜੀ, ਪੂਰੀ ਪਿਓਰ ਜਰਸੀ ਦੀ।
ਹਾਂਜੀ ਬਾਈ।
ਠੀਕ ਹੈ ਜੀ, ਥਣਾਂ ਦੀ ਡਨ ਆ ਵੀਰੇ?
ਬਹੁਤ ਚੰਗੀ ਆ।
ਤੇ ਕਿੰਨਾ ਕੁ ਬੋਲਾ ਕੱਢਿਆ ਜੀ?
ਬਾਈ ਬੋਲਾ ਵੱਛੀ ਨੂੰ ਚੁੰਘਾ ਕੇ 4 ਕਿਲੋ ਚੋਇਆ।
ਕਿੰਨਾ ਬਾਜੂ ਦੁੱਧ ਜੀ?
ਬਾਈ ਦੇ ਦੂਗੀ ਮੇਰੇ ਹਿਸਾਬ ਨਾਲ 18-19 ਕਿਲੋ ਦੁੱਧ ਪਾ ਦੂ।
18-19 ਕਿਲੋ ਬਾਜੂ।
ਹਾਂਜੀ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਮਾਰਨਿੰਗ 4 ਵਜੇ ਸੂਈ ਆ, ਬੱਚਾ ਮਗਰ ਵੱਛੀ ਦਿੱਤੀ ਆ ਜੀ। ਪੂਰੀ ਟੌਪ ਦੀ, ਕੱਦ ਕਾਠ ਦੀ ਵੀ ਚੰਗੀ ਆ, ਵਜਨ ਦੀ ਵੀ ਚੰਗੀ ਆ, ਕੋਈ ਛੋਟੀ ਨਾ ਸਮਝ ਲਿਓ, ਫੁੱਲ ਲੰਮੀ ਵੇਲ ਆ, ਫੁੱਲ ਚੰਗਾ ਕੱਦ ਕਾਠ ਆ ਜੀ। ਬਾਕੀ 4 ਕਿਲੋ ਬੋਲਾ ਬਾਈ ਦੱਸਦਾ ਕਿ ਕੱਢਿਆ ਹੋਇਆ ਹੈ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀਂ ਚਵਾਈ ਵਾਲਾ ਥਣ ਚੈੱਕ ਕਰ ਸਕਦੇ ਹੋ ਤੁਸੀਂ।
ਸੀਲ ਸਾਊ ਬਹੁਤ ਆ ਬਾਈ ਕਰਮ ਵਾਲੀ, ਭਾਵੇਂ ਐਂ ਬਹਿ ਤੂੰ।
ਠੰਡੀ ਸੀਲ ਦਾ ਅੰਤ ਕੋਈ ਨਹੀਂਗਾ ਜੀ। ਕਿੰਨਾ ਦੁੱਧ ਦੱਸਿਆ ਸੀ ਬਾਈ ਪਾਜੂਗੀ?
ਬਾਈ ਦੁੱਧ ਪਾ ਦੂਗੀ 17-18 ਕਿਲੋ।
ਠੀਕ ਹੈ, 17-18 ਕਿਲੋ ਦੁੱਧ ਬਾਈ ਦੱਸਦਾ ਪਾ ਜੂਗੀ। ਹੱਕ ਵੀ ਹੈ ਵੀਰੇ ਪਾਉਣ ਦਾ, ਕਿਉਂਕਿ ਕੱਦ ਕਾਠ ਤੇ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ। ਹਵਾਨਾ ਪੂਰਾ ਸੋਹਣਾ ਜੀ, ਥਣ ਕੱਲਾ ਕੱਲਾ ਨਿਖੜਵਾਂ, ਮਗਰ ਤੁਹਾਨੂੰ ਬੱਚਾ ਵੱਛੀ ਮਿਲ ਜਾਣੀ ਆ ਫ੍ਰੀ। ਡਿਮਾਂਡ ਵੀਰੇ ਦੀ?
ਬਾਈ ਮੁੱਲ ਇਹਦਾ ਕੁਛ ਕਰੀਏ 61,000 ਦੀ ਵੈੜ, ਯੈਸ ਤੇ ਨੋ ਕਰਨੀ ਆ।
ਠੀਕ ਆ ਜੀ।
ਹਾਂਜੀ ਬਾਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਬਾ ਕੋਈ ਗੱਲ ਨਹੀਂ ਵੀਰੇ। 61,000 ਦੀ ਯੈਸ ਤੇ ਨੋ ਆ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਦੋ ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
2 ਨੰਬਰ ਬਾਈ ਵੱਛੀ ਦੂਜਾ ਸੂਆ ਸੂੰਦੀ ਆ।
ਠੀਕ ਆ ਜੀ।
ਮੂੰਹ ਆਪਾਂ ਚੈੱਕ ਨਹੀਂ ਕੀਤੀ, ਹੁਣੇ ਆਈ ਆ ਵੱਛੀ ਅਜੇ।
ਠੀਕ ਆ ਜੀ।
ਹਾਂਜੀ ਬਾਈ।
ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਬਾਈ ਮਾਲਕਾਂ ਦੇ ਦੱਸਣ ਮੁਤਾਬਕ ਹਜੇ ਵੱਛੀ ਦਾ ਹਫਤਾ ਪਿਆ, ਢਿੱਲ ਢੁੱਲ ਬਹੁਤ ਪਈ ਆ ਬਾਈ।
ਹਫਤਾ ਪਿਆ ਹਜੇ ਜੀ, ਪੂਰਾ ਪੂਰਾ ਸੋਹਣਾ ਹਵਾਨਾ।
ਹਾਂਜੀ ਬਾਈ। ਕੋਈ ਹਜੇ ਉੱਤੋਂ ਨਹੀਂ ਟੁੱਟੀ ਬਾਈ ਵੱਛੀ।
ਠੀਕ ਆ ਜੀ।
ਹਾਂਜੀ ਬਾਈ।
ਹਾਂ, ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਾਈ ਇਹ ਵੀ 16-17 ਕਿਲੋ ਤਾਂ ਮੰਨ ਕੇ 15 ਕਿਲੋ ਦੁੱਧ ਇਹਨੇ ਪਿਛਲੇ ਸੂਏ ਦਿੱਤਾ ਵਾ, ਠੀਕ ਆ ਬਾਈ, ਤੇ 16-17 ਕਿਲੋ ਦੁੱਧ ਪਾ ਦੂਗੀ ਵੱਛੀ।
ਠੀਕ ਆ ਜੀ। ਹੱਕ ਆ ਵੀਰੇ ਪਾਉਣ ਦਾ, ਤੋਰ ਕੇ ਦਿਖਾ ਦੀ।
ਹਾਂਜੀ। ਬਾਕੀ ਵੱਛੀ 'ਚ ਬਿਊਟੀ ਬਹੁਤ ਆ, ਕਰਮਾਂ ਵਾਲੀ ਵੱਛੀ ਦਾ ਥਣ ਵੇਖੋ ਜਿਹੜੇ ਹਿਸਾਬ ਨਾਲ।
ਸਹੀ ਗੱਲ ਆ ਜੀ, ਬਿਊਟੀ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ। ਪੂਰੀ ਸ਼ਾਈਨਿੰਗ ਵਾਲੀ ਸਕਿਨ ਆ, ਕੱਦ ਕਾਠ ਚੰਗਾ, ਵਜਨ ਵੀ ਚੰਗਾ, ਸੋਹਣੀ ਫੇਸ ਕੁਆਲਿਟੀ ਆ ਜੀ। ਦਿਨ ਡੇਟ ਮੁਤਾਬਕ ਪਿਆ ਜੀ ਹਫਤਾ।
ਹਫ਼ਤੇ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਸੋਹਣੀ ਫੇਸ ਕੁਆਲਿਟੀ ਹੈ ਜੀ, ਗੋਲ ਕੰਨ ਆ, ਦਿਨ ਲੈ ਜੂਗੀ। ਪਹਿਲੇ ਸੂਏ ਦਾ 15 ਕਿਲੋ ਦਾ ਰਿਕਾਰਡ ਆ ਤੇ ਐਗਤੀਅਰ ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, 16-17 ਕਿਲੋ ਦੁੱਧ ਪਾ ਜੂਗੀ ਤੇ ਵੀਰੇ ਇੰਨਾ ਕੁ ਦੁੱਧ ਦੇਣ ਦਾ ਤਾਂ ਹੱਕ ਵੀ ਆ। ਥਣ ਸੋਹਣਾ ਗੁਲਾਬੀ ਜੀ, ਗੈਪ ਤੇ ਲੱਗੇ ਵੇ।
ਬਾਕੀ ਐ ਨੀ ਵੀ ਕੱਦ ਦੀ ਛੋਟੀ ਆ ਬਾਈ, ਕੱਦ ਦੀ ਪੂਰੀ ਆ ਵੱਛੀ।
ਸਹੀ ਗੱਲ ਆ ਜੀ, ਕੱਦ ਦੀ ਪੂਰੀ ਚੰਗੀ ਆ, ਕੋਈ ਛੋਟਾ ਨਾ ਮੰਨ ਲਿਓ।
ਹਾਂਜੀ ਬਾਈ।
ਵਜਨ ਵਜੂਦ ਵੀ ਚੰਗਾ ਜੀ, ਦੁੱਧ ਇੰਨਾ ਕੁ ਆਰਾਮ ਨਾਲ ਹੀ ਪਾ ਜੂਗੀ, ਹੱਕ ਵੀ ਆ, ਅੱਗੇ ਸੇਵਾ ਦੇ ਸਿਰ ਤੇ ਆ। ਬਾਕੀ ਤੋਹਫਾ ਗਰਮੀਆਂ ਦਾ ਜੀ, ਐਡੀ ਵਜਨ ਵਜੂਦ ਵਾਲੀ ਵੱਛੀ ਘੱਟ ਹੀ ਨਿਕਲਦੀ ਆ। ਦੰਦ ਬਾਈ ਕਹਿੰਦਾ ਆਪਾਂ ਚੈੱਕ ਨਹੀਂ ਕੀਤੇ।
ਬਾਈ ਦੰਦ ਨਹੀਂ ਚੈੱਕ ਕੀਤੇ, ਬਸ ਹਜੇ ਹੁਣੇ ਗੱਡੀ ਚੋਂ ਆ ਕੇ ਬਾਹਰ ਨਵਾਈ ਆ ਵੱਛੀ ਅਜੇ ਮੈਂ।
ਠੀਕ ਹੈ ਜੀ, ਰੀਜਨਲ ਦੂਜਾ ਸੂਆ, ਹਵਾਨਾ ਚੈੱਕ ਕਰ ਸਕਦੇ ਹੋ ਜੀ, ਸੋਹਣਾ ਪੂਰਾ ਠੋਸ ਫਿਕਸ ਆਰਡਰ ਦੀ ਹੈ ਜੀ। ਇਹਦੀ ਡਿਮਾਂਡ ਵੀਰੇ ਜਾਇਜ਼ ਜੀ
ਬਾਈ ਇਹਦਾ ਮੁੱਲ ਕਰਾਉਣ ਨੂੰ ਕੁਛ ਕਰੀਏ ਵੀ ਇਹ ਠੀਕ ਆ, ਬਾਕੀ ਆਪਾਂ ਮੁੱਲ ਇਹਦਾ ਜਮਾਂ ਜਾਇਜ਼ ਹੀ ਕਰਨਾ ਗਾ, ਠੀਕ ਆ। ਹੋਰ ਕੋਲੇ ਹੁੰਦੀ ਤਾਂ ਵੱਛੀ ਅਗਲਾ ਮੰਨ ਕੇ ਚਲੋ ਵੀ 65 60 ਮੰਗਦਾ, ਠੀਕ ਆ। 55,000 ਦੀ ਵੱਛੀ ਆ ਇਸ ਤੇ ਨੂੰ।
ਦੇ ਦਾਂਗੇ। ਠੀਕ ਹੈ,
ਹਾਂ, ਬਾਕੀ ਐ ਨੀ ਵੀ ਇੱਕ ਸੂਆ ਹੁਣ ਆਪਾਂ ਚੋਲਿਆ ਵੀ ਦੂਜਾ ਸੂਆ ਪੀ ਕੇ ਵੱਛੀ ਲੇਵਾ ਤੋੜ ਜੋ, ਵੱਛੀ ਦੀ ਫਿਟਿੰਗ ਵੇਖੋ ਕਿੱਡੀ ਚੰਗੀ ਆ।
ਸਹੀ ਗੱਲ ਹੈ ਜੀ। ਬਿਊਟੀ ਵਧਣੀ ਆ ਵੀਰੇ ਹੁੰਦੇ ਸੂਏ ਨੂੰ, ਨਾਲੇ ਤਾਂ ਦੁੱਧ ਵਾਧੂ ਨਾਲੇ ਬਿਊਟੀ ਵਾਧੂ।
ਹਾਂ ਬਾਈ, ਬਾਕੀ ਉਹਨਾਂ ਨੇ ਦੱਸਿਆ ਵੀ ਵੱਛੀ ਦਾ ਬਈ ਟੀਕਾ ਵੀ ਬਹੁਤ ਚੰਗਾ ਭਰਾਇਆ, ਬਾਕੀ ਐ ਲੇਵਾ ਨਹੀਂ ਤੋੜਦੀ, ਫਿਟਿੰਗ ਬਹੁਤ ਆ ਬਾਈ ਵੱਛੀ ਦੇ ਲੇਵੇ
ਠੀਕ ਹੈ ਜੀ, ਫਿਟਿੰਗ ਬਹੁਤ ਆ ਜੀ, ਪੂਰਾ ਹਵਾਨਾ ਫਸਿਆ ਪਿਆ ਜੀ ਤੇ ਹਜੇ ਦਿਨ ਕਰਮ ਵਾਲੀ ਖੁੱਲੀ ਲੈ ਜੂਗੀ। ਠੰਡੀ ਸੀਲ ਦਾ ਅੰਤ ਕੋਈ ਨਹੀਂ ਜੀ, ਦੇਖ ਹੀ ਸਕਦੇ ਹੋ, ਨਿਆਣੇ ਦੀ ਕਰਮ ਵਾਲੀ ਨੂੰ ਲੋੜ ਹੀ ਨਹੀਂ। 55,000 ਤੋਂ ਲੈਸ ਹੋ ਜੂਗਾ ਜੀ। ਅੱਗੇ ਵੀਰੇ 3 ਨੰਬਰ, ਇਹਦੀ ਕੀ ਡਿਟੇਲ ਆ ਜੀ? ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ, ਦਿਨ ਹਜੇ ਲੈ ਜੂਗੀ ਹਫਤਾ ਜੀ, 12-13 ਕਿਲੋ ਦੁੱਧ ਪਾਜੂ, ਹਾਈਟ ਨਾਰਮਲ ਆ ਜਾਂਦੀ ਹੈ ਜੀ। ਛੋਟੇ ਛੋਟੇ ਸਿੰਗ ਆ, ਠੰਡੀ ਸੀਲ ਪੂਰੀ ਆ ਵੀਰੇ।
ਬਾਈ ਪੂਰੀ, ਜਿਵੇਂ ਮਰਜ਼ੀ ਬੈਠੇ ਹੋ ਚੱਕਰ ਹੀ ਕੋਈ।
ਠੀਕ ਆ ਜੀ, ਜਿਵੇਂ ਕੋਈ ਮਰਜ਼ੀ ਲਈ ਫਿਰ। ਥਣਾਂ ਦੇ ਸਾਈਜ਼ ਵੀ ਸੋਹਣੇ ਲੈ ਚੱਲੀ ਵੀਰ, ਸੋਹਣੀ ਫੇਸ ਕੁਆਲਿਟੀ ਆ, ਕੱਲੀ ਕੱਚੀ ਜ਼ਰੂਰ ਆ। ਜਿਹਨੇ ਵੀਰੇ ਦੁੱਧ ਪੀਣ ਲਈ ਲੈਣੀ ਹੋਵੇ ਉਹਨਾਂ ਵਾਸਤੇ ਤੋਹਫਾ ਹੀ ਆ, ਕਿਉਂਕਿ ਥੋੜੇ ਜਿਹੇ ਪੈਸੇ ਲਾਉਣੇ ਆ ਤੇ ਉਹਨਾਂ ਕੁ ਦੁੱਧ ਚੰਗਾ ਦੇ ਹੀ ਦੇਣਾ।
ਮੁੱਲ ਵੀ ਬਾਈ ਆਪਾਂ
ਜਿਹਨੇ ਥੋੜੇ ਜਿਹੇ ਪੈਸੇ ਲਾਉਣੇ ਆ ਉਹਨਾਂ ਵਾਸਤੇ ਤੋਹਫਾ ਹੀ ਆ। ਡਿਮਾਂਡ ਬਾਈ ਜਮਾ ਲੈਣ ਦੇਣ ਵਾਲੀ ਹੋ ਜੂ ਲੈਸ ਜੀ।
18,000 ਦੀ ਵੈੜ ਦੇ ਦਾਂਗੇ ਹੋ ਜੂ ਬਾਈ, ਬਾ ਥੋੜਾ ਬਹੁਤਾ ਹੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ, 18,000 ਰੁਪਏ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ।
ਹਾਂਜੀ ਬਾਈ।
ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। ਇੱਕ ਬਾਈ ਕੋਲ ਤੋਕੜ ਗਾਂ ਵੀ ਆ ਜੀ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਮਾਲਕਾਂ ਦਾ ਮੁਤਾਬਕ ਉਹ ਤਾਂ ਕਹਿੰਦੇ ਵੀ ਪਹਿਲਾਂ ਹੀ ਸੂਈ ਆ, ਦੂਜਾ ਸੂਆ ਸੂਈ ਆ ਵੈੜ।
ਦੂਜੇ ਸੂਈ ਹੈ। ਠੀਕ ਹੈ ਜੀ, ਕਦੋਂ ਦੀ ਸੂਈ ਹੈ ਜੀ?
ਹਾਂਜੀ ਬਾਈ। ਬਾਈ ਪਤਾ ਨਹੀਂ, ਐਵੇਂ ਤੈਨੂੰ ਮੈਂ ਕਹੀ ਵੀ 5 ਮਹੀਨੇ ਹੋ ਗਏ 6, ਆਪਾਂ ਨੂੰ ਨਹੀਂ ਪਤਾ ਵੀ ਬਣੀ ਦੱਸਿਆ, ਉਹ ਕਹਿੰਦੇ ਵੀ ਬਾਈ 22 23 ਦਿਨ ਹੋ ਗਏ ਬਣੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਬਾਈ ਹੁਣ ਇਹਦੇ ਥੱਲੇ ਜਿਹੜਾ ਚੋਣ ਵਾਲਾ 6 ਕਿਲੋ ਦਾ ਦੋਨੇ ਟਾਈਮ ਚਵਾ ਕੇ ਦੇਵਾਂਗੇ ਆਪਾਂ, ਕੋਈ ਵੀ ਆਪਣੇ ਘਰੇ ਭਾਵੇਂ ਦੋ ਦੇ ਵੀ 4 ਟਾਈਮ ਚੋ ਲਵੇ।
6 ਕਿਲੋ। ਠੀਕ ਹੈ ਜੀ, ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹਾਂਜੀ ਬਾਈ। ਡਿਮਾਂਡ ਬਾਈ ਆਪਾਂ ਇਹਦਾ ਮੁੱਲ ਕੁਛ ਕਰੀਏ ਬਸ 16,000 ਦੀ ਵੈੜ ਇਹ ਦੇਣੀ ਯੈਸ ਕਿਲੋ।
ਤੋਰ ਕੇ ਦਿਖਾ ਦਈਏ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਆਪਣੀ ਲਿਆਂਦੀ ਆ, ਮਾਲਕਾਂ ਨੇ ਪਹਿਲਾਂ ਕਹਿ ਕੇ, ਸਹੀ ਗੱਲ, ਮਾਲਕਾਂ ਨੇ ਪਹਿਲਾਂ ਕਿਹਾ, ਆਪਾਂ ਦੂਜਾ ਮੰਨ ਕੇ ਲਈ ਆ।
ਬਾਕੀ ਜੇ ਜੀ ਵੈੜ ਬਾਈ ਗੱਬਣ ਗੁੱਬਣ ਨਿਕਲਿਆ ਵੇ ਬਹੁਤ ਚੰਗੀ ਆ।
ਕੱਦ ਕਾਠ ਪੂਰਾ ਹੀ ਡਬਲ ਆ ਜੀ, ਵਜਨ ਵਜੂਦ ਵਾਲੀ ਪੂਰੀ ਆ ਜੀ, ਸੋਹਣੀ ਫੇਸ ਕੁਆਲਿਟੀ ਆ। ਜਿਹੜਾ 6 ਕਿਲੋ ਨੈਟ ਦੁੱਧ ਤਿਆਰ ਆ, ਦੋਨਾਂ ਟਾਈਮਾਂ ਦਾ ਤਿਆਰ ਆ। 2 ਟਾਈਮ, 4 ਟਾਈਮ, ਚਾਹੇ 6 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ। 22-23 ਦਿਨ ਬਾਈ ਦੱਸਦਾ, AI ਹੋਈ ਨੂੰ ਟਾਈਮ ਹੋ ਗਿਆ ਜੀ, ਸਮਾਂ ਹੋ ਗਿਆ, ਖਾਲੀ ਲਈ ਆ, ਖਾਲੀ ਦੇਣੀ ਆ ਜੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ, ਦੁੱਧ ਸੱਜਰ ਕਰਮ ਵਾਲੀ ਚੰਗਾ ਪਾਊਗੀ। ਘੱਟ ਸੇਵਾ ਵਾਲੇ ਘਰੋਂ ਆਈ ਹੋਈ ਆ ਬਾਈ।
ਹਾਂਜੀ ਬਾਈ।
ਠੀਕ ਹੈ, ਥੋੜੀ ਘੱਟ ਸੇਵਾ ਵਾਲੇ।
ਇਹਦਾ ਹਜੇ ਬਾਈ ਥੋੜਾ ਜਿਹਾ ਨਾ ਗਰਮੀ ਦਾ ਕਰਕੇ ਵੈੜ ਇੰਨਾ ਦੁੱਧ ਤੋਂ ਡਾਊਨ ਵੱਜੀ ਪਈ ਆ, ਇਹੀ ਮੰਨ ਕੇ ਚੱਲ ਵੀ 2-4 ਮੀਂਹ ਹੋਰ ਪੈ ਗਏ ਨਾ ਵੱਛੀ ਨੇ, ਮੰਨ ਕੇ ਚੱਲ 10-11 ਕਿਲੋ ਦੁੱਧ ਤੇ ਆਇਆ।
ਸਹੀ ਗੱਲ ਹੈ ਜੀ, 10-11 ਕਿਲੋ ਦੁੱਧ ਬਾਈ ਕਹਿੰਦਾ ਦੇ ਦੂਗੀ।
ਹਾਂਜੀ
ਹੱਕ ਵੀ ਆ ਵੀਰੇ ਦੇਣ ਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। 16,000 ਰੁਪਿਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗਾ ਕੋਈ ਵੀ ਐਨੀਮਲ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਇੱਕ ਬਾਈ ਕੋਲੋਂ ਵੱਛੀ ਬਹੁਤ ਚੰਗੀ ਆ। ਦੰਦੋਂ ਕਿੰਨੀ ਆ ਬਾਈ ਇਹ?
ਬਾਈ, ਦੰਦੋਂ ਜਮਾਂ ਪਿਓਰ ਖੀਰੀ ਆ। ਹਾਂਜੀ ਬਾਈ, ਬੱਚਾ ਜਮਾਂ।
ਖੀਰੀ ਆ, ਬੱਚਾ ਹੀ ਆ। ਸੀਮਨ ਕਿਹੜੇ ਦੀ ਹੈ ਜੀ?
ਸੀਮਨ ਬਾਈ ਆਪਾਂ ਨੂੰ ਨਹੀਂ ਪਤਾ, ਇਹ ਮੰਨ ਕੇ ਚਲੋ ਵੀ ਆਪਣੇ ਕੋਲ ਇਹ ਛੋਟੀ ਹੁੰਦੀ ਆਈ ਹੈਗੀ ਵੀ ਆਪਾਂ ਮੁੱਲ ਲਈ ਸੀ ਸਾਂਭਣ ਨੂੰ, ਪਰ ਮੇਰਾ ਹੁਣ ਮੰਨ ਕੇ ਚਲੋ ਵੀ ਮਨ ਕੀਤਾ ਆਪਾਂ ਵੇਚ ਦੇਣੀ ਹੈ ਵੱਛੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ।
ਝੋਲੀ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਚੈੱਕ ਕਰ ਸਕਦੇ ਹੋ।
ਕੋਈ ਫੋਟ ਨਹੀਂ, ਛਾਂਗ ਨਹੀਂ ਬਾਈ ਵੱਛੀ ਦੇ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾਈ ਡਿਮਾਂਡ ਵੀ ਚੰਗੀ ਚੀਜ਼ ਦਾ ਤੁਹਾਨੂੰ ਵੀ ਪਤਾ ਮੁੱਲ ਕੀਤਾ ਜਾਂਦਾ, ਠੀਕ ਆ, ਵੀ ਇਹ ਸਿਰਫ ਤੇ ਸਿਰਫ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਬਰੀਡ ਤਿਆਰ ਕਰਨੀ ਹੈ।
ਹਾਂਜੀ, ਸਹੀ ਗੱਲ ਹੈ ਜੀ।
ਮੁੱਲ ਆਪਾਂ ਮੰਨ ਕੇ ਚਲੋ ਵੀ ਇਹੋ ਜਿਹੀਆਂ ਵੱਛੀਆਂ ਦਾ ਊਂ ਤਾਂ ਅਗਲਾ 35 35 40 40 ਹਜ਼ਾਰ ਰੁਪਈਆ ਮੰਗਦਾ, 25,000 ਦੀ ਵੱਛੀ ਐ ਇਸ ਤੇ ਨੂੰ ਦੇਣੀ।
ਠੀਕ ਹੈ ਜੀ, 25,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ।
ਬਾਕੀ ਕੋਈ ਫੋਟ ਨਹੀਂ, ਛਾਂਗ ਨਹੀਂ ਬਾਈ, ਵੱਛੀ ਦੀ ਬਿਊਟੀ ਚੈੱਕ ਕਰ।
ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। 25,000 ਰੁਪਏ ਚੋਂ ਲੈਸ ਹੋ ਜਾਊਗਾ ਜੀ। ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ।
ਤੋਰ ਦਿੰਨੇ।